ਇੱਕ ਸਿਆਣਿਆਂ ਦੀ ਕਹਾਵਤ ਹੈ ਵੀ ਜੇ ਆਖਰ ਨੂੰ ਸੱਚ ਨਾ ਸਾਹਮਣੇ ਆ ਜਾਂਦਾ ਕਦੇ ਨਾ ਕਦੇ ਸਰਕਾਰ ਨੇ ਬੇਸ਼ੱਕ ਹੁਣ ਤੱਕ ਹਜ਼ਾਰਾਂ ਝੂਠ ਬੋਲੇ ਇਸ ਮਾਮਲੇ ਦੇ ਵਿੱਚ ਪਰੰਤੂ ਕਿਤੇ ਨਾ ਕਿਤੇ ਜਾ ਕੇ ਜਿਹੜੀ ਸਚਾਈ ਹੈ ਉਹ ਖੁਦ-ਬਖੁਦ ਬਾਹਰ ਆ ਜਾਂਦੀ ਹੈ ਜਿਹੜਾ ਅੱਜ ਵਾਲੇ ਫੈਸਲੇ ਤੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਇਹਨਾਂ ਨੇ ਹਲਫਨਾਮਾ ਲਿਖਿਆ ਸਰਕਾਰ ਨੇ ਕਲੀਅਰ ਕਟ ਆਪਣੇ ਆਪ ਆਪਣੀ ਜਿਹੜੀ ਗਲਤੀ ਹੈ ਉਹ ਮੰਨੀ ਹੈ ਉਹਦੇ ਵਿੱਚ ਸਰਕਾਰ ਨੇ ਸਿਕਿਉਰਿਟੀ ਘਟਾਈ ਤਾਂ ਹੋਮ ਮਿਨਿਸਟਰ ਕੌਣ ਸੀ ਸੀਐਮ ਸਾਹਿਬ ਸੀ ਤਾਂ ਜੇ ਸਿਕਿਉਰਿਟੀ ਘਟੀ ਤਾਂ ਇਹਨਾਂ ਦੇ ਹੁਕਮਾਂ ਨਾਲ ਹੀ ਘਟੀ ਔਰ 24 ਘੰਟਿਆਂ ਦੇ ਵਿੱਚ ਉਹਦਾ ਮਾਨਟਰ ਹੋ ਗਿਆ ਫਿਰ ਜਿੱਥੋਂ ਤੱਕ ਸੀਐਮ ਦੀ ਸਿਕਿਉਰਿਟੀ ਦਾ ਮਸਲਾ ਹੈ ਇਹ ਤਾਂ 1980 ਦੇ ਹਾਲਾਤ ਹੈ ਜਦੋਂ ਪੰਜਾਬ ਦੇ ਵਿੱਚ ਗਵਰਨਰਰੀ ਰਾਜ ਚੱਲਦਾ ਸੀ ਖੜਕੂ ਬਾਦ ਸਿਖਰਾਂ ਤੇ ਸੀ ਉਦੋਂ ਦੀਆਂ ਇਹ ਗੱਲਾਂ ਨਹੀਂ ਪਰੰਤੂ ਜੇ ਸਰਕਾਰ ਦੇ ਵਿੱਚ ਉਹ ਅਰਕਤੀ ਪਰ ਵੀ ਇਨਸਾਨੀਅਤ ਹੈ ਤਾਂ ਹੁਣ ਇਹ ਜ਼ਿੰਮੇਵਾਰ ਬੰਦਿਆਂ ਦੇ ਖਿਲਾਫ ਆਫ ਆਈ ਆਰ ਕੱਟਨੀ ਚਾਹੀਦੀ ਹੈ ਕਿਉਂਕਿ ਸੁਪਰੀਮ ਕੋਰਟ ਔਨ ਰਿਕਾਰਡ ਇਹ ਗੱਲ ਕਹਿ ਕੇ ਆਏ ਨੇ ਤੇ ਜੇ ਫਿਰ ਵੀ ਉਹਦੇ ਕੋਈ ਕਾਰਵਾਈ ਨਹੀਂ ਕਰਦੇ ਤਾਂ ਫਿਰ ਤਾਂ ਮੈਂ ਇਹੀ ਕਹਿ ਸਕਦਾ ਵੀ ਸਰਕਾਰ ਦਾ ਜਿੰਨਾ ਦੋਸ਼ੀਆ ਦਾ ਰੋਲ ਹੈ ਉਸ ਤੋਂ ਕਿਤੇ ਵੱਧ ਕੇ ਜਾ ਕੇ ਸਰਕਾਰ ਦਾ ਹੈ ਕਿਉਂਕਿ ਇਹੀ ਵਜ੍ਹਾ ਹੈ ਵੀ ਅੱਜ ਸਵਾ ਸਾਲ ਹੋ ਗਿਆ ਲੌਰੈਂਸਰੀ ਵੀਡੀਓ ਦਾ ਨਹੀਂ ਪਤਾ ਲੱਗ ਰਿਹਾ ਤੁਹਾਨੂੰ ਮੈਂ ਭਗਵਾਨਤਮਨ ਸਾਹਿਬ ਨੂੰ ਦੱਸਣਾ ਚਾਹਨਾ ਸਰਦਾਰ ਸਾਹਿਬ 7 ਤੇ 8 ਮਾਰਚ ਦੀ ਰਾਤ ਦੇ ਵਿੱਚ ਜਿਹੜੀ ਸੀਗੀ 7 ਤਰੀਕ ਤੇ 8 ਦੇ ਜਿਹੜੀ ਵਿਚਾਲੇ ਰਾਤ ਸੀ ਉਸ ਰਾਤ ਨੂੰ ਲੌਰੈਂਸ ਬਿਸ਼ਨੋਈ ਤੇਰੀ ਪੰਜਾਬ ਪੁਲਿਸ ਦੇ ਕਬਜ਼ੇ ਦੇ ਵਿੱਚ ਸੀ ਉਸ ਦਿਨ ਵੀਡੀਓ ਇੱਕ ਬਣੀ ਹੈ ਔਰ ਜੇ ਉਹ ਵੀਡੀਓ ਬਣਾਉਣ ਵਾਲਾ ਇਨਸਾਨ ਹੈ ਉਹ ਕੈਨੇਡਾ ਭੱਜ ਚੁੱਕਿਆ ਤੁਸੀਂ ਪਤਾ ਨਹੀਂ ਕਰ ਸਕਦੇ ਪੰਜਾਬ ਦਾ ਇੰਸਪੈਕਟਰ ਕਿਹੜਾ ਕੈਨੇਡਾ ਗਿਆ ਹੈ ਇਹੜੇ ਕਿਹੜੇ ਕਿਹੜੇ ਅਫਸਰਾਂ ਦੇ ਹੁਕਮਾਂ ਤੇ ਹੋਈ ਐ ਤੁਹਾਨੂੰ ਸਾਰਾ ਪਤਾ ਹੈ ਅੰਕਲ ਸਰਕਾਰ ਹੁਣ ਤੱਕ ਮੰਨ ਹੀ ਨਹੀਂ ਰਹੀ ਸੀ ਵੀ ਇਹ ਜਿਹੜੀ ਸੁਰੱਖਿਆ ਘਟਾਉਣ ਦੇ ਕਾਰਨ ਹੀ ਜਿਹੜੀ ਮੌਤ ਹੋਈ ਹੈਗੀ ਸਿੱਧੂ ਜੀ ਇਹ ਤਾਂ ਕਹਿੰਦੇ ਸੀ ਤੁਹ ਕੋ ਦੋ ਗਨਮੈਨ ਹੋ ਸੀਗੇ ਪਰੰਤੂ ਅੱਜ ਸੱਚ ਬੋਲਦਾ ਨਾ ਅੱਜ ਤਾਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਹਨਾਂ ਨੇ ਹਲਫਨਾਮਾ ਦੇਖ ਕੇ ਇਹਨਾਂ ਦੇ ਐਡਵੋਕੇਟ ਜਨਰਲ ਨੇ ਬਿਲਕੁਲ ਲੀਗਲ ਤਰੀਕੇ ਦੇ ਨਾਲ ਇਹ ਗੱਲ ਦਾ ਰੱਖਤੀ ਲੋਕਾਂ ਦੇ ਸਾਹਮਣੇ ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਵੀ ਹੁਣ ਤਾਂ ਤੁਹਾਡੇ ਮਨ ਚ ਕੋਈ ਸ਼ੱਕ ਨਹੀਂ ਰਹਿਣਾ ਚਾਹੀਦਾ ਵੀ ਸਰਕਾਰ ਦਾ ਇਸ ਮਾਮਲੇ ਦੇ ਵਿੱਚ ਕਿੰਨਾ ਡੂੰਘਾ ਹੱਥ ਹੈ ਕਿਉਂਕਿ ਅੱਜ ਤਾਂ ਇਹਨਾਂ ਨੇ ਰਿਕਾਰਡ ਦੇ ਉੱਤੇ ਆ ਕੇ ਵੀ ਕਹਿਤਾ ਵੀ ਜੇ ਅਸੀਂ ਸਿਕਿਉਰਿਟੀ ਘਟਾਈ ਤਾਂ ਸਿੱਧੂ ਮੂਸੇਵਾਲੇ ਦੀ ਮੌਤ ਹੋਈ ਤਾਂ ਫਿਰ ਹੁਣ ਜ਼ਿੰਮੇਵਾਰ ਕਿਹਨੂੰ ਮੰਨੋਗੇ ਕਿਸੇ ਦਾ ਨਾਂ ਤਾਂ ਰੱਖੋ ਕਿ ਹੁਣ ਵੀ ਐਫ ਆਈ ਆਰਾਂ ਦੀਆਂ ਜਿਹੜੀਆਂ ਸਾਰੀਆਂ ਅਣਪਛਾਤੀਆਂ ਕਟੋਗੇ ਤਾਂ ਕੰਕਨ ਤੁਹਾਡੇ ਵੱਲੋਂ ਹਰ ਵਾਰ ਜ਼ਿਕਰ ਕੀਤਾ ਜਾਂਦਾ ਸੀਗਾ ਕਿ ਸੁਰੱਖਿਆ ਜੀ ਜਿਹੜੀ ਲੀਕ ਕੀਤੀ ਗਈ ਆ ਸਿੱਧੂ ਦੀ ਘਟਾਉਣ ਦੇ ਮਾਮਲੇ ਦੇ ਵਿੱਚ ਕੀ ਉਹ ਬੰਦਿਆਂ ਦੇ ਵੀ ਨਾਮ ਸਾਹਮਣੇ ਆਉਣੇ ਚਾਹੀਦੇ ਮੈਂ ਤਾਂ ਬੇਟਾ ਕਈ ਵਾਰੀ ਸੀਐਮ ਸਾਹਿਬ ਨੂੰ ਵੀ ਮਿਲ ਚੁੱਕੇ ਹਾਂ ਇਸ ਮਾਮਲੇ ਦੇ ਉੱਤੇ ਮੈਂ ਲਿਖਤੀ ਰੂਪ ਚ ਵੀ ਦੇ ਕੇ ਮੈਂ ਬਲਤੇਜ ਪੰਨੂ ਦਾ ਕਈ ਵਾਰੀ ਜ਼ਿਕਰ ਕੀਤਾ ਹੈ ਫਿਰ ਵੀ ਜੇ ਕੋਈ ਚਲੋ ਮੈਂ ਤਾਂ ਇੱਕ ਸ਼ਿਕਾਇਤ ਕਰਤਾ ਮੇਰੀ ਗੱਲ 'ਚ ਫਰਕ ਹੋ ਸਕਦਾ ਕੋਈ ਨਾ ਕੋਈ ਪਰੰਤੂ ਗਵਰਨਮੈਂਟ ਨੂੰ ਕਿਤੇ ਤਾਂ ਜ਼ਿੰਮੇਵਾਰੀ ਦਿਖਾਉਣੀ ਚਾਹੀਦੀ ਆ ਆਪਦੀ ਕਿਸੇ ਕਿਸੇ ਮੇਰੀ ਐਪਲੀਕੇਸ਼ਨ ਤੇ ਤਾਂ ਪੜਤਾਲ ਹੋਣੀ ਚਾਹੀਦੀ ਕਿਸੇ ਕੋਈ ਕੋਈ ਇੱਕ ਗੱਲ ਤਾਂ ਕਲੀਅਰ ਸਰਕਾਰ ਨੂੰ ਕਰਨੀ ਚਾਹੀਦੀ ਆ ਕੇਸ ਨਾਲ ਸੰਬੰਧਤ ਫਿਰ ਤੁਸੀਂ ਦੇਖੋ ਵੀ ਸਟੇਟਸ ਰਿਪੋਰਟ ਦੇਣੀ ਆ ਉਸ ਵੀਡੀਓ ਦੀ ਜੇ ਗੋਲਡੀ ਬਰਾੜ ਨੇ ਇੰਟਰਵਿਊ ਕੀਤੀ ਆ ਰਤੇਸ਼ ਲੱਖੀ ਦੇ ਨਾਲ ਤਰਤੇਸ਼ ਲੱਖੀ ਤੋਂ ਐਫੀਡੈਂਟ ਲਿਆ ਗਿਆ ਜਿਹੜਾ ਮੇਰੇ ਚਲਾਨ ਦੇ ਨਾਲ ਨੱਥੀ ਹੈ ਤਾਂ ਜੇ ਜੋਗਿੰਦਰ ਪਟਿਆਲ ਲੌਰੈਂਸ ਦੀ ਵੀਡੀਓ ਕਰਦਾ ਤਾਂ ਸਰਕਾਰ ਨੂੰ ਪ੍ਰੋਬਲਮ ਕੀ ਹੈ ਮੈਂ ਇਹ ਪੁੱਛਣਾ ਚਾਹਣਾ ਵੀ ਤੁਸੀਂ ਦੋਸ਼ੀਏ ਦਾ ਸਾਥ ਕਿਉਂ ਦਿਨੇ ਹੋ ਮੇਰਾ ਪੁੱਤ ਇੱਕ ਇਜ਼ਤਦਾਰ ਸਿਟੀਜ਼ਨ ਸੀ ਉਹ ਤੁਹਾਨੂੰ 2 ਕਰੋੜ ਰੁਪਏ ਟੈਕਸ ਸਾਲ ਦਾ ਦਿੰਦਾ ਸੀ ਮੇਰੇ ਪੁੱਤ ਨਾਲ ਤੁਹਾਡੀ ਕੀ ਦੁਸ਼ਮਣੀ ਸੀ ਮੈਂ ਤਾਂ ਆਪ ਸਰਕਾਰ ਜਵਾਬ ਦੇਵੇ ਇਸ ਗੱਲ ਦਾ ਤੁਸੀਂ ਹਰ ਜਗ੍ਹਾ ਦੇ ਉੱਤੇ ਬਦਮਾਸ਼ ਸਰਕਾਰ ਜਵਾਬ ਦੇਵੇ ਇਸ ਗੱਲ ਦਾ ਤੁਸੀਂ ਹਰ ਜਗ੍ਹਾ ਦੇ ਉੱਤੇ ਬਦਮਾਸ਼ਾਂ ਦੇ ਨਾਲ ਖੜੇ ਨਜ਼ਰ ਆਉਂਦੇ ਹੋ ਜਦੋਂ ਤੁਹਾਡੀਆਂ ਸਿੱਟਾ ਤੁਹਾਡੀ ਪੁਲਿਸ ਸਾਨੂੰ ਜੋ ਡਾਕੂਮੈਂਟ ਚਾਹੀਦੇ ਆ ਜੋ ਸਿੱਟ ਵੱਲੋਂ ਚਾਹੀਦੇ ਹੁੰਦੇ ਉਹ ਨਹੀਂ ਦਿੱਤੇ ਜਾ ਰਹੇ ਫਿਰ ਅਸੀਂ ਕਿਹਦੇ ਕਿਹਦੇ ਕੋਲੇ ਜਾ ਕੇ ਅਰਜ਼ਾ ਵਰਚੀ ਕਰੀਏ ਤਾਂ ਸੋ ਫਿਰ ਸਾਡੇ ਕੋਲੇ ਲੋਕ ਬਚਦੇ ਆ ਫਿਰ ਫਿਰ ਲੋਕਾਂ ਨੂੰ ਅਪੀਲ ਤਾਂ ਕਰਾਂਗੇ ਵੀ ਇਹ ਕਿੰਨੇ ਕਿ ਜ਼ਿੰਮੇਵਾਰ ਨੇ ਮੈਂ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਕਿਰਪਾ ਕਰਕੇ ਇਹਨਾਂ ਲੋਕਾਂ ਨੂੰ ਵੋਟ ਨਾ ਦਿੱਤਾ ਜਾਵੇ ਬਹੁਤ ਝੂਠ ਬੋਲਦੇ ਨੇ ਇਹ ਲੋਕਾਂ ਦੇ ਘਰ ਪਟਕੇ ਵੀ ਲਾਸ਼ਾਂ ਦੇ ਉੱਤੇ ਵੀ ਰਾਜਨੀਤੀ ਕਰਦੇ ਆ ਇਹਨਾਂ ਤੋਂ ਬਚਿਓ ਭਰਾਵੋ ਤੁਹਾਡੀ ਸੱਚੀ ਸ਼ਰਨਾ ਅਜਲੀ ਹੋ ਸਿੱਧੂ ਮੂਸੇਵਾਲੇ ਨੂੰ ਜਿੰਨੇ ਆ ਬੀਤ ਹੇਅਰ ਵਰਗੇ ਖੜੇ ਆ ਨਾ ਇਹਨਾਂ ਨੂੰ ਬਿਰੋ ਮਾਜ ਕੇ ਤੋਰੋ ਇਥੋਂ ਮੇਰੀ ਹੱਥ ਜੋੜ ਕੇ ਤੁਹਾਡੇ ਚਰਨਾਂ ਚ ਬੇਨਤੀ ਐ ਇਸ ਗੱਲ ਇਹ ਨਹੀਂ ਕਿਸੇ ਦੀ ਗੱਲ ਸੁਣਦੇ